ਆਮ ਆਦਮੀ ਪਾਰਟੀ ਦੀ ਸਰਕਾਰ ਨੇ ਸੱਤਾ ਵਿੱਚ ਆਉਣ ਤੋਂ ਪਹਿਲਾਂ ਲੋਕਾਂ ਨਾਲ ਇਹ ਵਾਅਦਾ ਕਰਿਆ ਸੀ ਕਿ ਸਰਕਾਰ ਹੈ ਜੋ ਲੋਕਾਂ ਦੇ ਸੱਥਾਂ ਵਿੱਚੋਂ, ਪਿੰਡ ਦੀਆਂ ਸੱਥਾਂ ਵਿੱਚੋਂ ਚੱਲਿਆ ਕਰੇਗੀ। ਇਸੇ ਤਰ੍ਹਾਂ ਹੀ ਅਸੀਂ ਅੱਜ ਪਹੁੰਚੇ ਹਾਂ ਸੰਗਰੂਰ ਦੇ ਨਾਲ ਲੱਗਦੇ ਪਿੰਡ ਸਾਰੋਂ ਵਿਖੇ, ਜਿੱਥੇ ਕਿ ਐਮਐਲਏ ਨਰਿੰਦਰ ਕੌਰ ਭਰਾਜ ਸਰਕਾਰ ਆਪਕੇ ਦੁਆਰ ਦੇ ਤਹਿਤ ਪਹੁੰਚੇ ਨੇ। ਤੁਹਾਨੂੰ ਤਸਵੀਰਾਂ ਵਿੱਚ ਦਿਖਾ ਦਿੰਦੇ ਹਾਂ ਕਿ ਕਿਸ ਤਰ੍ਹਾਂ ਇੱਥੇ ਲੋਕ ਇਕੱਠੇ ਹੋਏ ਹਨ ਤੇ ਜੋ ਅਧਿਕਾਰੀ ਹਨ, ਅਧਿਕਾਰੀ ਵੀ ਇੱਥੇ ਬੈਠੇ ਹਨ ਤੇ ਲੋਕਾਂ ਦੇ ਮਸਲੇ ਜੋ ਹੈ ਮੌਕੇ ਤੇ ਹੱਲ ਕਰਵਾਏ ਜਾ ਰਹੇ ਹਨ। ਇਸ ਸੰਬੰਧ ਵਿੱਚ ਆਪਾਂ ਨਰਿੰਦਰ ਕੌਰ ਭਰਾਜ, ਜੋ ਕਿ ਸੰਗਰੂਰ ਤੋਂ ਐਮਐਲਏ ਹਨ, ਉਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ। ਇਹਨਾਂ ਦੇ ਵਿੱਚ ਕਿ ਐਮਐਲਏ ਨਰਿੰਦਰ ਕੌਰ ਭਰਾਜ ਜੀ ਪਹੁੰਚੇ ਨੇ, ਬਜ਼ੁਰਗ ਮਹਿਲਾਵਾਂ ਨੇ ਜੋ ਕਿਸ ਤਰ੍ਹਾਂ ਉਹਨਾਂ ਨੂੰ ਉਹ ਆਪਣੇ ਪਰਿਵਾਰਕ ਤੌਰ ਤੇ ਮਿਲ ਰਹੇ ਹਨ। ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ ਜੀ।
ਮੈਮ, ਕਿਸ ਤਰ੍ਹਾਂ ਦਾ ਲੱਗਿਆ ਜੀ ਪਿੰਡ ਸਾਰੋਂ ਵਿੱਚ ਆਏ ਹੋਗੇ, ਲੋਕਾਂ ਦਾ ਕਿਹ ਰਿਸਪੌਂਸ ਰਿਹਾ?
ਦੇਖੋ, ਅੱਜ ਸਾਡੇ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ, ਉਹਨਾਂ ਦੀ ਅਗਵਾਈ ਦੇ ਵਿੱਚ ਜੋ ਲੋਕਾਂ ਦੇ ਨਾਲ ਵਾਅਦਾ ਸੀ, ਆਪ ਸਰਕਾਰ ਤੁਹਾਡੇ ਜਿਹੜਾ ਦੁਆਰ ਦੇ ਤਹਿਤ ਅੱਜ ਜਿਹੜਾ ਇੱਕ ਸੁਵਿਧਾ ਕੈਂਪ ਜਿਹੜਾ ਲਗਾਇਆ ਗਿਆ ਪਿੰਡ ਸਾਰੋਂ ਦੇ ਵਿੱਚ, ਔਰ ਲੋਕਾਂ ਦੇ ਜਿਹੜੇ ਮਸਲੇ ਨੇ ਉਹ ਸਾਰੇ ਆਪਣੇ ਮਸਲੇ, ਆਪਣੀਆਂ ਮੰਗਾਂ ਜਿਹੜੇ ਲੈ ਕੇ ਆਏ ਨੇ। ਔਰ ਮੇਰੇ ਨਾਲ ਸਾਰੇ ਅਧਿਕਾਰੀ, ਬੀਡੀਪੀਓ, ਪਟਵਾਰੀ ਸਾਰੇ ਜਿੰਨੇ ਹੈਗੇ ਨੇ, ਸੀਡੀਪੀਓ ਦਫ਼ਤਰ ਤੋਂ ਸਾਰੇ ਜਿਹੜੇ ਪਹੁੰਚੇ ਹੋਏ ਨੇ, ਔਰ ਜਿਹੜੀਆਂ ਮੰਗਾਂ ਨੇ ਉਹਨਾਂ ਦੇ ਉੱਤੇ ਜਿਹੜੇ ਮਸਲੇ ਨੇ, ਜਿਹੜੇ ਕੁਝ ਮਸਲੇ ਨੇ ਜਿਹੜੇ ਮੌਕੇ 'ਤੇ ਜਿਹੜੇ ਹੱਲ ਕਰਨ ਦੀ ਕੋਸ਼ਿਸ਼ ਕੀਤੀ ਹੈ, ਔਰ ਕੁਝ ਜਿਹੜੇ ਹੈਗੇ ਨੇ ਵਿਚਾਰ ਕਰਨ ਦੇ ਲਈ ਉਹ ਵਿਚਾਰ ਅਧੀਨ ਨੇ, ਔਰ ਉਹਨਾਂ ਦੇ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਜਿਹੜਾ ਕੰਮ ਕਰ ਰਹੇ ਹਾਂ।
ਮੈਮ, ਕਈਆਂ ਵੱਲੋਂ ਕਿਹਾ ਜਾ ਰਿਹਾ ਹੈ ਕਿ 12-12 ਹਫ਼ਤਿਆਂ ਦੀ ਹਾਲੇ ਤੱਕ ਉਹਨਾਂ ਤੋਂ ਨਰੇਗਾ ਦੀ ਤਨਖਾਹ ਹੁੰਦੀ ਹੈ, ਉਹ ਨਹੀਂ ਹਾਲੇ ਤੱਕ ਪਈ ਜੀ।
ਹਾਂ, ਉਹ ਜਿਹੜਾ ਮਸਲਾ ਹੈਗਾ ਅੱਜ ਬੀਬੀਆਂ ਨੇ ਜਿਹੜਾ ਧਿਆਨ 'ਚ ਲਿਆਂਦਾ, ਜਿਹੜੇ ਪਿੰਡ ਦੇ ਵਿੱਚ ਛੱਪੜ ਵਗੈਰਾ ਜਿਹੜੇ ਬਣੇ ਨੇ ਉਹ 2020-21 ਦੇ ਵਿੱਚ ਜਿਹੜੇ ਬਣੇ ਹੋਏ ਨੇ, ਔਰ ਉਹਨਾਂ ਦੀ ਜਿਹੜੀ ਦਿਹਾੜੀ ਹੈ ਉਹਨਾਂ ਨੂੰ ਨਹੀਂ ਮਿਲੀ ਹੈਗੀ। ਸੋ ਉਹਨਾਂ ਤੋਂ ਮੈਂ ਲਿਖਤੀ ਲੈ ਕੇ ਮੈਂ ADC Sangrur ਜਿਹੜੇ ਵਰਜਿਤ ਬਾਲੀ, ਉਹਨਾਂ ਦੀ ਮੈਂ ਡਿਊਟੀ ਲਗਾਈ ਆ। ਇਹ ਕੱਲ੍ਹ ਜਿਹੜਾ ਆਪਣਾ ਮੰਗ ਲੈ ਕੇ ਉਹਨਾਂ ਦੇ ਕੋਲ ਮੰਗ ਪੱਤਰ ਜਿਹੜਾ ਲੈ ਕੇ ਜਾਣਗੇ, ਉਹਦੇ ਉੱਤੇ ਅਸੀਂ ਜਿਹੜੀ ਪ੍ਰੋਪਰ ਜਿਹੜੀ ਕਾਰਵਾਈ ਕਰਦੇ ਹੋਏ ਜਿਹੜਾ ਰਿਕਾਰਡ ਉਹਦਾ ਚੈੱਕ ਕਰਾ ਕੇ ਤਾਂ ਕਿ ਇਹਨਾਂ ਨੂੰ ਜਿਹੜਾ ਉਹ ਪੈਸਾ ਕਿਉਂ ਨਹੀਂ ਮਿਲਿਆ। ਸੋ ਜੇ ਪੈਸੇ ਦੇ ਵਿੱਚ ਜਿਹੜੀ ਦੇਰੀ ਹੋਈ, ਜਿਨ੍ਹਾਂ ਬੰਦਿਆਂ ਨੇ ਦੇਰੀ ਕੀਤੀ ਉਹਨਾਂ ਦੇ ਉੱਤੇ ਕਾਰਵਾਈ ਕਰਾਂਗੇ, ਔਰ ਜਿਹੜੇ ਇਹਨਾਂ ਦੇ ਪੈਸੇ ਨੇ ਜਿਹੜੇ ਉਹਨਾਂ ਨੂੰ ਪੈਸੇ ਜਿਹੜੇ ਦਵਾਵਾਂਗੇ।
ਮੈਮ, ਕੁਝ ਕੁ ਮਸਲੇ ਗਲੀਆਂ ਨਾਲੀਆਂ ਦੇ ਵੀ ਆਏ ਨੇ ਜੀ।
ਹਾਂ ਬਿਲਕੁਲ, ਗਲੀਆਂ ਨਾਲੀਆਂ ਦੇ। ਸੋ ਇਹ ਦੇਖੋ, 70 ਸਾਲ ਹੋ ਗਏ ਅੱਜ ਦੇਸ਼ ਨੂੰ ਆਜ਼ਾਦ ਹੋਏ ਤੇ ਅੱਜ ਲੋਕਾਂ ਨੇ ਸਾਨੂੰ ਜਿਹੜਾ ਮੌਕਾ ਵੀ ਦਿੱਤਾ, ਤਾਂ ਫਿਰ ਵੀ ਜਿਹੜੇ ਮਸਲੇ ਨੇ ਤੇ ਗਲੀਆਂ ਨਾਲੀਆਂ ਦੇ ਉੱਥੇ ਹੀ ਖੜ੍ਹੇ ਨੇ। ਸੋ ਉਹਨਾਂ ਨੂੰ ਵੀ ਹੱਲ ਕਰਨ ਲੱਗੇ ਹੋਏ ਆ। ਕੁਛ ਜਿਹੜਾ ਮੈਂ ਪਹਿਲਾਂ ਵੀ ਇਸ ਨਗਰ ਦੇ ਵਿੱਚ ਵਿਜ਼ਿਟ ਕਰਿਆ ਸੀ, ਕਿਉਂਕਿ ਇਸ ਪਿੰਡ ਦੇ ਵਿੱਚ ਜਿਹੜਾ ਸਾਡਾ ਮੁਹੱਲਾ ਕਲੀਨਿਕ ਵੀ ਜਿਹੜਾ ਚੱਲ ਰਿਹਾ ਪ੍ਰੋਪਰ, ਉਸ ਟਾਈਮ ਵੀ ਕੁਛ ਗਲੀਆਂ ਅਸੀਂ ਜਿਹੜੀਆਂ ਬਣਾਈਆਂ ਨੇ, ਔਰ ਅੱਜ ਵੀ ਜਿਹੜੀਆਂ ਗਲੀਆਂ ਦੀ ਜਿਹੜੀ ਦਿੱਕਤ ਆਈ ਆ, ਕਿਤੇ ਨਾ ਕਿਤੇ ਜਿਹੜੀ ਨਿੱਜੀ ਕੋਈ ਇੱਕ ਦੋ ਪਰਿਵਾਰਾਂ ਦੀ ਰੁਕਾਵਟ ਹੁੰਦੀ ਹੈ ਜਿਹਦੇ ਕਰਕੇ ਕੋਈ ਕੰਮ ਜਿਹੜਾ ਰੁਕ ਜਾਂਦਾ। ਸੋ ਉਹਨਾਂ ਨੂੰ ਬਿਠਾ ਕੇ ਗੱਲ ਕਰਕੇ ਪਿਆਰ ਦੇ ਨਾਲ ਉਹ ਵੀ ਕੰਮ ਜਿਹੜੇ ਸ਼ੁਰੂ ਕਰਾ ਦਾਂਗੇ।
ਮੈਮ, 2024 ਦੇ ਇਲੈਕਸ਼ਨ ਨੂੰ ਕਿਸ ਤਰ੍ਹਾਂ ਦੇਖਦੇ ਹੋ?
2024 ਦੀ ਇਲੈਕਸ਼ਨ ਤਾਂ ਇਹ ਤਾਂ ਪਬਲਿਕ ਖੜ੍ਹੀ ਹੈ, ਇਹ ਦੱਸੂਗੀ। ਔਰ ਸਾਡੀ ਜਿਹੜੀ ਉਹ ਤਿਆਰੀ ਹੈ, ਅਸੀਂ ਕਿਉਂਕਿ ਜਿੰਨੇ ਜਿਹੜੇ ਵਾਅਦੇ ਕੀਤੇ ਸੀਗੇ, ਅਸੀਂ ਬਿਜਲੀ ਫ੍ਰੀ ਦੇਣ ਦਾ ਵਾਅਦਾ ਕੀਤਾ ਸੀ, ਉਹ ਵੀ ਅਸੀਂ ਵਾਅਦਾ ਪੂਰਾ ਕਰ ਲਿਆ। ਅਸੀਂ ਰੁਜ਼ਗਾਰ ਦੀ ਗੱਲ ਕੀਤੀ ਸੀ, ਅੱਜ 46,000 ਜਿਹੜੇ ਨੌਜਵਾਨਾਂ ਨੂੰ ਜਿਹੜੀ ਨੌਕਰੀ ਹੈ, ਜਿਹੜੀ ਸਰਕਾਰੀ ਜਿਹੜੀਆਂ ਨੌਕਰੀਆਂ ਨੇ, ਉਹਨਾਂ ਨੂੰ ਅਸੀਂ ਰੁਜ਼ਗਾਰ ਜਿਹੜਾ ਦਿੱਤਾ ਹੈਗਾ। ਔਰ 1076 ਤੇ ਜਿਹੜੀਆਂ 43 ਤਰ੍ਹਾਂ ਦੀਆਂ ਜਿਹੜੀਆਂ ਸੇਵਾਵਾਂ ਨੇ, ਉਸ ਨੰਬਰ 'ਤੇ ਡਾਇਲ ਕਰਕੇ ਜਿਹੜੀ ਉਹ ਵੀ ਸੇਵਾ ਜਿਹੜੀ ਸ਼ੁਰੂ ਕਰ ਦਿੱਤੀ ਹੈਗੀ ਆ। ਮੁਹੱਲਾ ਕਲੀਨਿਕਾਂ ਦਾ ਅਸੀਂ ਵਾਅਦਾ ਕੀਤਾ ਸੀਗਾ, ਨਗਰ ਸਾਰੋਂ ਦੇ ਵਿੱਚ ਅਸੀਂ ਜਿਹੜਾ ਹੈਲਥ ਨੂੰ ਲੈ ਕੇ ਜਿਹੜਾ ਮੁਹੱਲਾ ਕਲੀਨਿਕ ਹੈ ਇਸ ਨਗਰ ਦੇ ਵਿੱਚ, ਜਿਹਦੇ ਵਿੱਚ ਹਰ ਤਰ੍ਹਾਂ ਦੀ ਦਵਾਈ, ਟੈਸਟ ਨੇ ਜਿਹੜੇ ਉਹ ਫ੍ਰੀ ਜਿਹੜੇ ਅਸੀਂ ਆਲਰੇਡੀ ਇਸ ਨਗਰ ਦੇ ਵਿੱਚ ਅਸੀਂ ਦੇ ਰਹੇ ਹਾਂ। ਸੋ ਸਾਰੇ ਜਿਹੜੇ ਵਾਅਦੇ ਨੇ ਜਿਹੜਾ ਅਸੀਂ ਰਾਸ਼ਨ ਦੀ ਅਸੀਂ ਗੱਲ ਕੀਤੀ ਸੀ ਕਿ ਅਸੀਂ ਜਿਹੜਾ ਰਾਸ਼ਨ ਆ ਉਹ ਘਰਾਂ ਦੇ ਵਿੱਚ ਦੇਵਾਂਗੇ। ਸੋ ਉਹਦੇ ਵਿੱਚ ਜਿਹੜਾ ਮਾਣਯੋਗ ਹਾਈ ਕੋਰਟ ਨੇ ਸਾਡੇ ਹੱਕ ਦੇ ਵਿੱਚ ਫੈਸਲਾ ਦਿੱਤਾ ਔਰ ਬੜੀ ਜਲਦੀ ਉਹਦੇ ਤੇ ਕਾਰਵਾਈ ਕਰਕੇ ਜਿਹੜਾ ਰਾਸ਼ਨ ਵੀ ਜਿਹੜਾ ਇਹਨਾਂ ਨੂੰ ਅਸੀਂ ਘਰੋਂ ਘਰੀ ਜਿਹੜਾ ਰਾਸ਼ਨ ਜਿਹੜਾ ਪਹੁੰਚਦਾ ਕਰਾਂਗੇ। ਸੋ ਜਿੰਨੇ ਵਾਅਦੇ ਅਸੀਂ ਕੀਤੇ ਸੀ, ਉਹਨਾਂ ਨੂੰ ਅਸੀਂ ਹਜੇ 2 ਸਾਲ ਦਾ ਵੀ ਸਮਾਂ ਜਿਹੜਾ ਸਾਡੀ ਸਰਕਾਰ ਨੂੰ ਪੂਰਾ ਨਹੀਂ ਹੋਇਆ। ਸੋ ਅਸੀਂ ਉਹ ਵਾਅਦੇ ਨਿਰੰਤਰ ਆਪਣੇ ਜਿਹੜੇ ਨਿਭਾ ਰਹੇ ਹਾਂ ਔਰ ਜਿਹੜਾ 2014, ਸੋ 2014 ਜਿਹੜਾ ਉਹ ਲੋਕਾਂ ਨੇ ਦੇਖਣਾ, ਇਹਨਾਂ ਨੇ ਫਤਵਾ ਦੇਣਾ। ਸਾਡੇ ਵੱਲੋਂ ਅਸੀਂ 13 ਦੀਆਂ 13 ਸੀਟਾਂ ਦੀ ਜਿਹੜੀ ਤਿਆਰੀ ਕਰੀ ਬੈਠੇ ਹਾਂ।
ਇਹ ਸਨ ਸਾਡੇ ਨਾਲ ਨਰਿੰਦਰ ਕੌਰ ਭਰਾ ਜੀ, ਜਿਨ੍ਹਾਂ ਨੇ ਕਿਹਾ ਗਾ ਕਿ ਲੋਕਾਂ ਵੱਲੋਂ ਬਹੁਤ ਜ਼ਿਆਦਾ ਰਿਸਪੌਂਸ ਮਿਲ ਰਿਹਾ ਤੇ ਇੱਥੇ ਸਰਕਾਰ ਆਪਕੇ ਦੁਆਰ ਦੇ ਤਹਿਤ ਪਹੁੰਚੇ ਸਨ। ਲੋਕਾਂ ਦੇ ਕਈਆਂ ਦੇ ਮੌਕੇ ਤੇ ਹੀ ਮਸਲੇ ਹੱਲ ਕਰਾਏ ਗਏ ਹਨ ਤੇ ਜਿਹੜੇ ਰਹਿ ਗਏ ਹਨ ਉਹਨਾਂ ਨੂੰ ਸਰਕਾਰੀ ਦਫ਼ਤਰਾਂ ਦੇ ਵਿੱਚ ਭੇਜ ਕੇ ਉਹਨਾਂ ਦਾ ਵੀ ਨਿਪਟਾਰਾ ਕਰਵਾ ਦਿੱਤਾ ਜਾਵੇਗਾ। ਸਾਡੇ ਨਾਲ ਇੱਥੇ ਆਮ ਲੋਕ, ਪਿੰਡ ਵਾਸੀ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕਿ ਉਹਨਾਂ ਦਾ ਇਸ ਮਸਲੇ ਕੀ ਕਹਿਣਾ ਹੈ। ਕੀ ਨਾਮ ਹੈ ਜੀ ਆਪਣਾ?
ਕੁਲਵੰਤ।
ਕੁਲਵੰਤ ਜੀ, ਕਿਸ ਤਰ੍ਹਾਂ ਦੇਖਦੇ ਹੋ ਅੱਜ ਸਰਕਾਰ ਆਪਕੇ ਦੁਆਰ ਦੇ ਤਹਿਤ ਨਰਿੰਦਰ ਕੌਰ ਭਰਾ ਇੱਥੇ ਆਏ ਸਨ, ਉਹਨਾਂ ਦਾ ਕਹਿਣਾ ਸੀ ਕਿ ਸਾਰੇ ਮਸਲੇ ਹੱਲ ਕਰਾ ਦਿੱਤੇ ਗਏ ਹਨ ਤੇ ਜਿਹੜਾ ਰਹਿ ਗਿਆ ਸੰਗਰੂਰ ਦਫ਼ਤਰ ਵਿੱਚ ਭੇਜ ਕੇ ਹੱਲ ਕਰਵਾਤਾ ਜਾਵੇਗਾ।
ਹਾਂ ਜੀ, ਕਹੇ ਵਾਅਦਾ ਕਰਕੇ ਗਏ ਨੇ ਵੀ ਜਿਹੜੇ ਤੁਹਾਡੀਆਂ ਦਿਹਾੜੀਆਂ ਲੱਗੀਆਂ ਨਰੇਗਾ ਵਾਲੇ ਪੈਸੇ ਨੇ ਵੀ ਉਹ ਦਵਾਵਾਂਗੇ।
ਕਿੰਨੇ ਪੈਸੇ ਨੇ, ਕਾਤੋਂ ਤੁਸੀਂ ਦਿਹਾੜੀ ਕਰਦੇ ਸੀਗੇ?
ਉਹ ਤਾਂ ਸਭ ਤਾਂ ਕਹੇਗੀ ਹੁਣ ਵੀ ਸਾਨੂੰ ਉਹ ਵਾਅਦਾ ਕਰ ਗਈ ਵੀ ਅਸੀਂ ਤੁਹਾਨੂੰ ਦਵਾ ਦਾਂਗੇ ਜਿਹੜੇ ਪੈਸੇ ਸਾਡੇ ਨਰੇਗਾ ਵਾਲੇ ਰਹਿੰਦੇ ਨੇ।
ਪਹਿਲਾਂ ਵੀ ਆਏ ਸੀ, ਪਹਿਲਾਂ ਵਾਅਦਾ ਕੀਤਾ ਕੋਈ?
ਨਾ ਜੀ, ਪਹਿਲਾਂ ਨਹੀਂ ਕਰਿਆ।
ਅੱਛਾ, ਕਿੰਨੇ ਚਿਰ ਦੇ ਪੈਸੇ ਨੇ ਤੁਹਾਡੇ?
ਸਾਡੇ ਤਾਂ ਹੈਗੇ ਨੇ ਕਿੰਨੇ ਕਿੰਨੇ ਕਹਿੰਦੇ ਟਾਈਮ ਇਹਨਾਂ ਕੋਲੇ 2021 22 ਦੇ ਨੇ, ਕਿਸੇ ਦੇ 6 ਹਫ਼ਤੇ, ਕਿਸੇ 3-3 ਹਫ਼ਤੇ ਨੇ।
ਕਿਸੇ ਦੇ 2 ਹਫ਼ਤੇ, ਕਿਸੇ ਦੇ 3। 2 ਹਫ਼ਤੇ ਨੇ, ਕਿਸੇ ਦੇ 3-3 ਹਫ਼ਤੇ ਨੇ, ਦਿੱਤੇ ਹੀ ਨਹੀਂ ਇਹਨਾਂ ਨੇ, ਊਂ ਹੀ ਕਰਵਾ ਲਿਆ ਪਹਿਲਾਂ। ਹੁਣ ਤਾਂ ਨੰਬਰ ਆਨਲਾਈਨ ਕਰਦੇ ਨੇ, ਪਹਿਲਾਂ ਆਨਲਾਈਨ ਨਹੀਂ ਕਰਦੇ, ਪੰਚਾਇਤੀ ਊਂ ਹੀ ਹੁੰਦਾ ਸੀ, ਫਲਾਣੇ ਤੂੰ ਵਗ ਜਾ।
ਨਹੀਂ, ਨਾਲੇ ਤੁਸੀਂ ਕਹਿ ਰਹੇ ਸੀ ਕਿ ਸਾਥੋਂ ਪ੍ਰਾਈਵੇਟ ਜਗ੍ਹਾ ਤੇ ਕੰਮ ਕਰਾਇਆ ਗਿਆ ਜਿਹੜਾ ਕਿ ਸਾਡਾ ਕੰਮ ਬਣਦਾ ਹੀ ਨਹੀਂ ਸੀਗਾ, ਉਹਦੇ ਬਾਰੇ ਕੀ ਕਹੋਗੇ?
ਆਹ ਉਹ ਜਿਹੜਾ ਕੰਮ ਕਰਾਇਆ ਸੀ ਇਹਨਾਂ ਤੋਂ ਕਰਵਾਇਆ ਸੀ ਜਿਹੜਾ ਉੱਥੇ
ਹਾਂਜੀ,
ਆਹ ਤੇ ਵੀਰ ਜੀ ਨਰੇਗਾ ਦਾ ਕੰਮ ਕਰਾਇਆ, 12-12 ਹਜ਼ਾਰ ਰੁਪਇਆ ਸਾਡਾ ਪੰਚਾਇਤ ਨੇ ਵੀ ਕੋਈ ਦਬਾਇਆ ਨਹੀਂ ਹੈਗਾ। 2 ਸਾਲ ਹੋ ਗਏ।
ਉੱਥੇ ਜਿਹੜਾ ਇਹਦੇ ਪਿੰਡ।
ਸਰਪੰਚ ਨੂੰ ਮਿਲੇ ਹੋ ਇਸ ਸੰਬੰਧ ਚ?
ਬਥੇਰੇ ਮਿਲ ਗਏ, ਸਾਰਿਆਂ ਦੇ ਹਾੜੇ ਕੱਢ ਲਏ ਵੀਰ ਜੀ, ਅੱਕ ਕੇ ਭਰਾ ਦੇ ਪੇਸ਼ ਹੋਇਆ।
ਪਹਿਲਾਂ ਵੀ ਮਿਲੇ ਹੋ ਭਰਾ ਨੂੰ?
ਪਹਿਲਾਂ ਨਾ, ਪਹਿਲਾਂ ਨਹੀਂ ਮਿਲੇ ਵੀਰ ਜੀ।
ਅੱਛਾ ਜੀ, ਅੱਜ ਕੀ ਗੱਲ ਹੋਈ ਹੈ?
ਅੱਜ ਕਹਿੰਦੇ ਜੀ ਦਬਾ ਦਾਂਗੇ।
ਅੱਛਾ,
ਹਾਂ।
ਤੁਸੀਂ ਕੀ ਕਹਿਣਾ ਚਾਹੋਗੇ ਜੀ, ਦਫ਼ਤਰ ਵਿੱਚ ਤੁਹਾਡੇ ਪੈਸੇ ਜਿਹੜੇ ਨਹੀਂ ਆਏ, ਦਫ਼ਤਰਾਂ ਵਿੱਚ ਫੇਰ ਦੁਬਾਰਾ ਜਾਣਾ ਪਊਗਾ, ਜਦ ਕਿ ਸਰਕਾਰ ਨੇ ਕਿਹਾ ਸੀ ਕਿ ਤੁਹਾਡੇ ਘਰੇ ਬੈਠੇ ਮਸਲੇ ਹੱਲ ਹੋਣਗੇ।
ਉਹ ਤਾਂ ਜੀ ਇਹ ਕਹਿੰਦੇ ਹਜੇ ਟਾਈਮ ਨਹੀਂ ਹੈਗਾ ਸਾਡੇ ਕੋਲੇ, ਕਹਿੰਦੇ ਹਜੇ ਕਰਾਂਗੇ।
ਇਹ ਸਨ ਪਿੰਡ ਵਾਸੀ ਨਰੇਗਾ ਵਾਲੇ, ਜਿਨ੍ਹਾਂ ਦਾ ਕਹਿਣਾ ਗਾ ਕਿ ਪ੍ਰਾਈਵੇਟ ਜਗ੍ਹਾ ਤੇ ਵੀ ਇਹਨਾਂ ਤੋਂ ਕੰਮ ਕਰਾਇਆ ਗਿਆ, ਲੇਕਿਨ ਜੋ ਇਹਨਾਂ ਦੀਆਂ ਪੈਨਸ਼ਨਾਂ ਤੇ ਜੋ ਵੀ ਇਹਨਾਂ ਦੀ ਸੈਲਰੀ ਹੈ, ਦਿਹਾੜੀਆਂ ਨੇ, ਉਹ ਹਾਲੇ ਤੱਕ ਪੈਂਡਿੰਗ ਪਈਆਂ ਨੇ। 2021 ਦੀਆਂ ਦਿਹਾੜੀਆਂ ਪੈਂਡਿੰਗ ਪਈਆਂ ਨੇ, ਲੇਕਿਨ ਇਹਨਾਂ ਦੇ ਪੈਸੇ ਨਹੀਂ ਆਏ। ਅੱਜ ਨਰਿੰਦਰ ਕੌਰ ਇੱਥੇ ਆਏ ਸਨ, ਇਹਨਾਂ ਨੂੰ ਭਰੋਸਾ ਦੇ ਕੇ ਗਏ ਹਨ ਕਿ ਮਸਲਾ ਹੱਲ ਕਰਵਾ ਦਿੱਤਾ ਜਾਵੇਗਾ ਤੇ ਜੋ ਇਹਨਾਂ ਦੀਆਂ ਦਿਹਾੜੀਆਂ ਪੈਂਡਿੰਗ ਨੇ ਉਹ ਵੀ ਦਵਾ ਦਿੱਤੀਆਂ ਜਾਣਗੀਆਂ। ਹੁਣ ਦੇਖਣਾ ਹੋਵੇਗਾ ਕਿ ਪੰਜਾਬ ਸਰਕਾਰ ਵੱਲੋਂ ਜਾਂ ਨਰਿੰਦਰ ਕੌਰ MLA ਭਰਾਏ ਵੱਲੋਂ ਇਹਨਾਂ ਦੇ ਇਹ ਮਸਲੇ ਜੋ ਦਿਹਾੜੀਆਂ ਦੇ ਹਨ ਕਦ ਹੱਲ ਕਰਾਏ ਜਾਂਦੇ ਹਨ। ਸੰਗਰੂਰ ਤੋਂ ਗੁਰਵਿੰਦਰ ਸਿੰਘ, sky news Punjab.